ਅਗਨੀਵੀਰ ਆਕਾਸ਼ਦੀਪ ਦੀ ਅੰਤਿਮ ਅਰਦਾਸ 'ਚ ਪਹੁੰਚੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਅਫਸੋਸ ਜ਼ਾਹਿਰ ਕਰਦਿਆਂ ਕਿਹਾ ਕਿ ਇਹ ਗੱਲ ਦਾ ਬਹੁਤ ਦੁੱਖ ਲੱਗਿਆ ਕਿ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਜਿਸ ਨੇ ਦੇਸ਼ ਲਈ ਆਪਣੀ ਜਾਨ ਗਵਾਈ, ਉਸ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਸੀ, ਪਰ ਸਰਕਾਰ ਲਈ ਬਹੁਤ ਮਾੜੀ ਗੱਲ ਹੈ ਜਿਨ੍ਹਾਂ ਅਗਨੀਵੀਰ ਦੀ ਭਰਤੀ ਗਰੀਬਾਂ ਦਾ ਫਾਇਦਾ ਲੈਣ ਲਈ ਕੀਤੀ ਕਿ ਉਹ ਭਰਤੀ ਹੋ ਜਾਣ, ਸਾਨੂੰ ਫਾਇਦਾ ਮਿਲੇ, ਪਰ ਕੋਈ ਪੈਨਸ਼ਨ ਜਾਂ ਸਰਕਾਰੀ ਫਾਇਦਾ ਉਹਨਾਂ ਨੂੰ ਦੇਣ ਦੀ ਲੋੜ ਨਾ ਪਵੇ।
ਸ਼ਹੀਦ ਆਕਾਸ਼ਦੀਪ ਸਿੰਘ ਸੰਧੂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੈ। ਉਰੇ ਆਣ ਕੇ ਪਤਾ ਲੱਗਿਆ ਜਦੋਂ ਮੈਨੂੰ ਬਹੁਤ ਦੁੱਖ ਲੱਗਾ ਕਿ ਆਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਕਿਉਂਕਿ ਦੇਸ਼ ਵਾਸਤੇ ਲੜਦਾ ਹੋਇਆ ਉਹ ਸ਼ਹੀਦ ਹੋਇਆ ਹੈ ਤੇ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਅਤੀ ਜ਼ਰੂਰੀ ਹੈ।
ਇਸ ਦੇ ਨਾਲ ਹੀ ਸਾਡੇ ਦਰਮਿਆਨ ਸਵਰਗਵਾਸੀ ਜਥੇਦਾਰ ਬਖਸ਼ਨ ਸਿੰਘ ਜੀ ਨੰਗਲ, ਉਹਨਾਂ ਦੇ ਸੁਪੁੱਤਰ ਪ੍ਰਤਾਪ ਸਿੰਘ ਜੀ ਨੰਗਲ, ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੈ।
ਮਤਲਬ ਇਹ ਗੱਲ ਦਰਸਾਉਂਦੀ ਹੈ ਕਿ ਇਸ ਦੇਸ਼ ਦੀ ਸਰਕਾਰ ਦੇ ਇੰਨੇ ਮਾੜੇ ਹਾਲ ਹੋ ਗਏ ਹੈ
ਅਸੀਂ ਪਰਿਵਾਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਤਿਕਾਰਯੋਗ ਵੀਰ ਪ੍ਰਤਾਪ ਸਿੰਘ ਜੀ ਨੰਗਲ।
ਕਿ ਉਹ ਜਿਹੜਾ ਅਗਨੀਵੀਰ ਭਰਤੀ ਉਹਨਾਂ ਨੇ ਸ਼ੁਰੂ ਕੀਤੀ ਹੈ, ਉਹ ਸਰਾਸਰ ਗਰੀਬਾਂ ਦਾ ਫਾਇਦਾ ਚੱਕਣ ਦੀ ਗੱਲ ਹੈ, ਇਸ ਤੋਂ ਸਿਵਾਏ ਕੁਝ ਨਹੀਂ ਹੈ।
ਇੱਕ ਜ਼ਰੂਰੀ ਬੇਨਤੀ, ਸਵਿਫਟ ਗੱਡੀ ਜਿਹਦਾ ਨੰਬਰ ਛਿਆਹਠ ਗਿਆਰਾਂ ਹੈ, ਕਿਰਪਾ ਕਰਕੇ ਉਹ ਰੁਕਾਵਟ ਬਣੀ ਹੋਈ ਹੈ, ਉਸ ਨੂੰ ਸਾਈਡ ਤੇ ਕਰਨ ਦੀ ਕਿਰਪਾਲਤਾ ਕੀਤੀ ਜਾਵੇ।
ਸਿਰਫ ਗਰੀਬੀ ਦਾ ਫਾਇਦਾ ਚੱਕਣਾ ਹੈ ਵੀ ਲੋਕ ਮਜਬੂਰ ਹੈ, ਆਪੇ ਭਰਤੀ ਹੋਣਗੇ, ਸਾਡਾ ਕੰਮ ਸਰ ਜਾਊਗਾ, ਸਾਨੂੰ ਪੈਨਸ਼ਨ ਨਹੀਂ ਦੇਣੀ ਪੈਣੀ, ਸਾਨੂੰ ਸ਼ਹੀਦ ਦਾ ਦਰਜਾ ਨਹੀਂ ਦੇਣਾ ਪੈਣਾ।
ਔਰ ਮੈਂ ਬੇਨਤੀ ਕਰੂੰਗਾ ਪ੍ਰਤਾਪ ਸਿੰਘ ਜੀ ਸੰਧੂ, ਜੋ ਕਿ ਆਕਾਸ਼ਦੀਪ ਦੇ ਦਾਦਾ ਜੀ ਵਜੋਂ ਆਪਣੇ ਆਏ ਹੋਏ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਗੇ।
ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ ਤੇ ਜਿਵੇਂ ਪਹਿਲਾਂ ਆਮ ਭਰਤੀ ਹੁੰਦੀ ਸੀ ਫੌਜੀਆਂ ਦੀ ਵਿਦ ਪੈਨਸ਼ਨ ਨੌਕਰੀ, ਉਹ ਦੁਬਾਰਾ ਲਾਗੂ ਹੋਣੀ ਚਾਹੀਦੀ ਹੈ।
ਇਸ ਦੇ ਨਾਲ ਹੀ ਇੱਕ ਵਾਰ ਫੇਰ ਵਿਸ਼ੇਸ਼ ਤੌਰ ਤੇ ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਵੱਲੋਂ ਵੀਹ ਹਜ਼ਾਰ ਰੁਪਏ ਦਾ ਗਗਨਦੀਪ ਸਿੰਘ ਧਾਲੀਵਾਲ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਵੱਲੋਂ ਇੱਕ ਲੱਖ ਰੁਪਇਆ।
ਇਹ ਸਾਰੀਆਂ ਗੱਲਾਂ ਮਤਲਬ ਚੱਕਾਂਗੇ ਪਾਰਲੀਮੈਂਟ ਦੇ ਵਿੱਚ।
ਆਏ ਹੋਏ ਸਾਰੇ ਹੀ।
ਐਮਪੀ ਦਾ ਫੰਡ ਹੁੰਦਾ ਹੈ, ਉਹਦੇ ਵਿੱਚ ਐਮਪੀ ਕਿਸੇ ਵੀ ਪਰਿਵਾਰ ਨੂੰ ਪਰਸਨਲ ਯੂਜ਼ ਵਾਸਤੇ ਫੰਡ ਨਹੀਂ ਦੇ ਸਕਦਾ। ਅਸੀਂ ਸਿਰਫ ਉਸ ਸ਼ਹੀਦ ਦੀ ਯਾਦਗਾਰ ਵਾਸਤੇ ਫੰਡ ਦੇ ਸਕਦੇ ਹਾਂ ਤੇ ਅਸੀਂ ਜ਼ਰੂਰ ਪਰਿਵਾਰ ਨੂੰ ਕਿਹਾ ਹੈ ਬਈ ਜੋ ਵੀ ਤੁਹਾਨੂੰ ਯਾਦਗਾਰ ਉਹਦੀ ਬਣਾਉਣੀ ਹੈ, ਸਾਨੂੰ ਮਤਾ ਪਾ ਕੇ ਦੇ ਦਿਓ, ਅਸੀਂ ਬਣਾ ਕੇ ਦੇਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।